ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ। Tractor ਮੀਲ ਗਿਆ ਅੱਜ ਸਾਨੂੰ।
ਆਹੋ, ਅੱਜ ਖੁਸ਼ਖਬਰੀ ਆ, Tractor ਲੱਭ ਗਿਆ।
Tractor ਲੱਭ ਗਿਆ ਜੀ।
ਮੈਨੂੰ ਭੇਜ ਦੇ ਭਾਜੀ ਸਨੈਪ ਜੀ, ਉਦਾਂ ਮੈਂ ਸੇਵ ਕੀਤੀ ਆ, ਪਾ ਦੂੰਗਾ। ਹਾਂ। ਜਿਹੜਾ Tractor ਚੋਰੀ ਹੋਇਆ ਸੀ, ਲੱਭ ਗਿਆ। ਕਿੱਥੋਂ ਲੱਭਾ ਭਾਜੀ?
ਇਹ ਯਾਰ ਸਾਹਨੀ ਲਾਗੇ ਪਿੰਡ ਆ ਕੋਈ, ਪਤਾ ਨਹੀਂ ਕਿਹੜਾ ਪਿੰਡ, ਮੈਨੂੰ ਪਹਿਲਾਂ ਚੇਤੇ ਨਹੀਂ, ਹੁਣ ਮੈਨੂੰ ਚੇਤੇ ਨਹੀਂ ਹੈਗਾ। ਉੱਥੋਂ ਲੱਭ ਪਿਆ।
ਚੋਰ ਬਹੁਤ ਭਜਾਏ।
ਆਹੀਂ ਰਹਿ ਗਿਆ ਪਿੱਛੇ।
ਅਸੀਂ ਪਿੱਛੇ ਰਹਿ ਗਏ, ਅਸੀਂ ਗਏ ਸੀ ਕਾਰਡ ਬੰਨ੍ਹਣ, ਬਾਅਦ ਚ ਸਾਨੂੰ ਪਤਾ ਲੱਗਾ ਚੋਰ ਬਹੁਤ ਕੁੱਟੇ ਕਹਿੰਦੇ। ਥਾਣੇ ਅਸੀਂ ਚੌਂਕੀ ਗਏ ਸੀ, ਉੱਥੇ ਦੇਖੇ ਚੋਰ ਅਸੀਂ। ਹੈਗੇ ਉਦਾਂ ਜੱਟਾਂ ਦੇ ਮੁੰਡੇ ਆ, ਤਾਂ ਚੋਰੀਆਂ ਲੱਗੇ ਆ, ਜੱਟਾਂ ਦੀ ਬੇਇੱਜ਼ਤੀ ਕਰਾਈ ਜਾਂਦੇ ਹਨਾ ਭਾਜੀ। ਬਾਕੀ ਹੁਣ ਚੱਲਦੇ ਆ ਆਪਾਂ ਸ਼ਹਿਰ ਨੂੰ, ਕੰਮ ਜਿਹਾ ਸਵੇਰ ਦੇ ਕੰਮ ਕਰੀ ਜਾਂਦੇ ਆ।
ਕੰਮ ਇਹ ਜੀ ਸਾਲੇ ਨਿਬੜਦੇ।
ਅੱਜ ਤਾਂ ਨਿਬੜ ਗਿਆ, ਬਾਕੀ ਹੁਣ ਕੱਲ੍ਹ ਨੂੰ ਨਾ ਨਵਾਂ ਆ ਜਾਵੇ ਕੋਈ। ਹਾਂ। ਚੱਲਦੇ ਆ ਹੁਣ ਸ਼ਹਿਰ ਨੂੰ, ਦੇਖਦੇ ਆ ਤਿੱਦੇ ਭਾਜੀ ਨੂੰ ਫੋਨ ਕਰਕੇ ਜੇ ਆਉਂਦਾ ਤਾਂ। ਆਜੂ।
ਦੇਖੋ, ਆਪਾਂ ਜਾਵਾਂਗੇ।
ਹਾਂ। ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ। ਕੋਟੀ ਆ, ਪਿਛਲੇ ਪੁੰਡੇ ਨੂੰ ਬੁਖਾਰ ਹੋਇਆ ਜੀ। ਦੇਖੋ ਕੋਟੀ ਬਹੁਤ ਪਤਲੀ ਪਾਈ ਹੋਇਆ ਇੱਕ ਤਾਂ। ਠੰਡ ਆ, ਅਸੀਂ ਦੇਖੋ ਮੋਟੀਆਂ ਜੈਕਟਾਂ।
ਹਾਂ?
ਇੱਧਰ ਦੀ ਆਏ?
ਇੱਧਰ ਦੀ ਆਏ, ਮੈਪ ਲਾ ਕੇ।
ਮੈਪ ਲਾ ਕੇ ਆਏ ਆ। ਇਹ ਆ ਇਦਾਂ ਟੱਪਦੇ ਆਏ ਆ ਅਸੀਂ।
ਆਹ ਚੱਕ।
ਨਵਾਂ ਰਾਹ ਲੱਭਿਆ ਹੋਇਆ ਸੀ।
ਚੱਲ।
ਕਿਹੜੇ ਪਿੰਡ?
ਜਦੋਂ ਨਹੀਂ ਟਾਈਮ ਪਾਸ ਹੋਇਆ, ਇੱਧਰ ਨੂੰ ਆ ਜਾਇਆ ਕਰਾਂਗੇ।
ਇੱਧਰ ਨੂੰ ਆਉਣਾ ਪੈਣਾ ਹੁਣ।
ਹਾਏ।
ਮੱਥਾ ਟੇਕ ਕੇ ਆਰਾਮ ਨਾਲ ਘਰ ਨੂੰ ਚੱਲਿਆ ਕਰਨਾ। ਮੱਥਾ ਟੇਕਿਆ ਕਰਨਾ ਬਾਬੇ ਦੇ, ਹੁਣ ਦਿਮਾਗ ਰਿਲੈਕਸ ਕਰਕੇ ਘਰ ਨੂੰ ਚੱਲਿਆ ਕਰਨਾ। ਕੁਛ ਨਹੀਂ ਰੱਖਿਆ ਦੁਨੀਆਦਾਰੀ 'ਚ।
ਯਾਰ ਦੀ ਕਦੀ ਨਾ ਫਿਲਮ ਪਾਵੀਂ, ਕਿ ਜ਼ਿੰਦਗੀ ਤੱਕ ਤੂੰ ਜੱਗੂ ਯਾਦ ਰੱਖੀਂ। ਸੋਹਣੇ ਯਾਰ ਦਾ ਮੁਕਲਾਵਾ ਆਵੇ ਜੱਗੂ ਦਾ, ਸਦਾ ਜ਼ਿੰਦਗੀ ਦੇ ਵਿੱਚ ਬਹਾਰ ਬਣੇ। ਕਿ ਜੱਗੂ ਸਾਡਾ 100 ਸਾਲ ਦੀਆਂ ਮੁਬਾਰਕਾਂ ਪਾ ਕੇ ਜਾਵੇ।
ਘਰੇ ਆ ਗਿਆ ਸੀ ਮਿੱਤਰੋ ਪਿੰਡ, ਤੇ ਚੱਲਦੇ ਹਾਂ ਹੁਣ ਮਨੀ ਹੁਣਾਂ ਕੋਲ, ਕਿਉਂਕਿ ਇਕੱਲੇ ਹੀ ਹੁੰਦੇ ਇਸ ਟਾਈਮ, ਪਰ ਟਾਈਮ ਪਾਸ ਜਿਹਾ ਹੋ ਜਾਂਦਾ ਉਹਨਾਂ ਦਾ ਵੀ, ਆਪਣਾ ਵੀ। ਚਲੋ ਫਿਰ ਚੱਲਦੇ ਹਾਂ ਉਹਨਾਂ ਕੋਲ, ਮਿਲਦੇ ਹਾਂ ਤੁਹਾਨੂੰ ਜਾ ਕੇ। ਮਿੱਤਰੋ ਆਏ ਸੀਗੇ ਨਾਈ ਹੁਣਾਂ ਕੋਲ, ਚੈੱਕ ਕਰੋ ਇੱਧਰ ਨਾਈ ਹੋਣੀ ਦੋਈ ਭਰਾ। ਮੈਂ ਕੋਠੀ 'ਚ ਪਤਾ ਨਹੀਂ ਕੀ ਕਰਨ ਲੱਗੇ ਹੋ, ਆਂਡੇ ਖਾਣ ਲੱਗੇ ਹੋ ਦੋਈ ਜਾਣੇ। ਕਿੱਦਾਂ ਫੇਰ? ਠੀਕ ਆ? ਠੀਕ ਆ? ਹਾਂ, ਵਧੀਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ, ਮਸਾਲਾ ਜਿਹਾ ਪਾਉਂਦੇ ਸੀ ਅਸੀਂ, ਮਸਾਲਾ ਪਾਉਂਦੇ ਸੀ ਮਿੱਤਰੋ, ਡੱਬੀ 'ਚ ਖਤਮ ਹੋ ਗਿਆ, ਭਰ ਕੇ ਭਰ ਦਈਏ ਫਿਰ ਡੱਬੀ, ਕੰਮ ਆਉਂਦੀ ਪੈਰੀ ਪੈਰੀ ਮਸਾਲਾ ਇਹ ਪਾ ਦਈਏ। ਗੇੜੀ ਮਾਰਦੇ ਆ, ਚੱਲ ਚਲਾ ਫਿਰ ਮੋਟਰਸਾਈਕਲ, ਚੱਲ।
ਉੱਠੂੰਗਾ ਤਾਂ ਚਲਾਉਂਗਾ।
ਤੂੰ ਚਾਬੀ ਤਾਂ ਲੈ ਕੇ ਆ।
ਕੋਲੇ ਹੀ ਆ।
ਚੱਲ ਫਿਰ ਗੇੜੀ ਗੂੜੀ ਮਾਰ ਕੇ ਚੱਲਦੇ ਆ।